ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਫਕੀਰਾਂ ਦੀ ਲੜਕੀ ਆਈ ਹੈ ਜੀ, ਫਕੀਰਾਂ ਦੀ ਸਾਈਆਂ ਦੀ ਲੜਕੀ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਲੜਕੀ ਬਿਲਕੁਲ ਗਰੀਬ ਘਰੋਂ ਹੈ ਜੀ, ਚੁੰਨੀ ਚੜਾਵਾ ਕਰਨਗੇ। ਭੈਣ ਦੀ ਉਮਰ ਹੈਗੀ ਹੈ ਸਾਰੀ ਬਾਈ ਸਾਲ। ਆਪਾਂ ਨੂੰ ਮੁੰਡਾ ਵੀ ਫਕੀਰਾਂ ਦਾ ਹੀ ਚਾਹੀਦਾ ਹੈ, ਠੀਕ ਹੈ। ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਭੈਣ ਦੀ ਬੀਏ ਕਰੀ ਹੋਈ ਹੈ ਤੇ ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਕੁੜੀ ਦਾ ਇਹਦਾ ਬੁਟੀਕ ਦਾ ਵੀ ਕਰਿਆ ਹੋਇਆ, ਚੁੰਨੀ ਚੜਾਵਾ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। ਵੀਹ ਤੋਂ ਪੱਚੀ ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਰੇਲਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨ ਪਿੰਡਾਂ ਦੇ ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਆ, ਤਰਾਨਵੇਂ ਦਾ ਜਨਮ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ ਤੀਹ ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, ਬਾਈ ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ ਸੌ ਚੋਂ ਤੀਹ ਪੈਂਤੀ ਪਰਸੈਂਟ ਤੀਹ ਪੈਂਤੀ ਪਰਸੈਂਟ ਕ ਬਸ ਦਿਮਾਗ ਇਹੋ ਜਿਹਾ ਹੀ ਹੈ। ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ ਬਾਈ ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੈਨੂੰ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਪੱਚੀ ਕੁ ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ। ਭੈਣ ਥੋੜੀ ਜਿਹੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੇ ਹੀ, ਜ਼ਿਆਦੇ ਦੂਰ ਨਹੀਂ ਜਾਣਗੇ। ਮਰੇਲਕੋਟਲਾ, ਧੂਰੀ ਤੇ ਇਧਰੋਂ ਰਾੜਾ ਸਾਹਿਬ ਤੇ ਇਧਰੋਂ ਡੇਹਲੋਂ ਤੱਕ ਚਲੇ ਜਾਣਗੇ ਜੀ। ਅਹਿਮਦਗੜ੍ਹ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ। ਕੁੜੀ ਥੋੜੀ ਜਿਹੀ ਭਾਰੀ ਹੈ ਤੇ ਗਰੀਬ ਘਰੋਂ ਹੈ ਤੇ ਚੁੰਨੀ ਚੜਾਵਾ ਹੀ ਕਰਨਗੇ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਵੀਡੀਓ ਨੂੰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ, ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ, ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, ਬਿਆਲੀ ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ ਬਾਈ ਕੁ ਸਾਲ ਦੀ ਗੁੱਡੀ, ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ, ਤੇ ਸੰਨਿਆਸੀ ਸਾਧਾਂ ਦੀ ਕੁੜੀ ਹੈ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ ਦੋ ਚਾਰ ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ, ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇੱਦਾਂ ਦਾ ਮੁੰਡਾ ਚਾਹੀਦਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।